ਦੋਸਤੋ ਨਮਸਕਾਰ, ਮੈਂ ਰਾਜੂ ਸਿੰਗਲਾ ਤਲਵੰਡੀ ਸਾਬੋ ਤੋਂ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ gents coat set. Gents coat set ਹੈ ਇਹ, 500 ਦੇ ਦੋ ਹੈ। ਜੇ ਕੋਈ ਲੈਂਦਾ ਤਿੰਨ ਪੀਸ ਤਾਂ ਉਹਨੂੰ ਲੱਗ ਜੂਗਾ 700 ਰੁਪਈਆ। ਤੇ ਸਾਈਜ਼ ਇਹ 'ਚ ਹੈਗਾ L, M, XL। 500 ਦੇ ਦੋ ਹੈ ਤੇ ਤਿੰਨ ਪੀਸ ਦਾ 700 ਰੁਪਈਆ। ਜਿਹਨੂੰ ਜ਼ਰੂਰਤ ਹੈ ਜੈਂਟਸ ਕੋਟ ਸੈੱਟ ਦੀ, ਬਹੁਤ ਹੀ ਸ਼ਾਨਦਾਰ ਇਹ 'ਚ ਰੰਗ ਨੇ। ਤੇ ਮੈਂ ਤੁਹਾਨੂੰ ਰੰਗ ਕਲਰ ਹੋਰ ਵੀ ਚੈੱਕ ਕਰਾ ਦਿੰਦਾ, ਦੇਖੋ ਕਲਰ ਵਾਧੂ ਪਏ ਆਪਣੇ ਕੋਲੇ। ਤੇ ਜਿਹਨੂੰ ਜ਼ਰੂਰਤ ਹੈ ਜੈਂਟਸ ਕੋਟ ਸੈੱਟ ਦੀ, ਉਹ ਲਿਆ ਸਕਦਾ ਹੈ। 500 ਦੇ ਦੋ ਪੀਸ ਹੈ ਤੇ 700 ਦੇ ਤਿੰਨ, 700 ਦੇ ਤਿੰਨ ਹੈ ਤੇ 1000 ਦੇ ਪੰਜ ਪੀਸ ਹੈ। ਜੇ ਕਿਸੇ ਨੂੰ ਚਾਹੀਦੀ ਹੈ ਤਾਂ ਲਿਆ ਸਕਦਾ ਹੈ। 500 ਦੇ ਦੋ ਹੈ, 700 ਦੇ ਤਿੰਨ ਹੈ ਤੇ 1000 ਦੇ ਪੰਜ ਪੀਸ ਹੈ। ਜਿਹਨੂੰ ਜ਼ਰੂਰਤ ਹੈ ਕੋਟ ਸੈੱਟ ਦੀ, ਉਹ ਤਲਵੰਡੀ ਸਾਬੋ ਨੇੜੇ ਗਿੱਲਾਂ ਦਾ ਖੂਹ ਆ ਕੇ ਲਿਆ ਸਕਦਾ ਹੈ। ਧੰਨਵਾਦ ਜੀ।